ਧਰਮ ਦੇ ਨਾਂ ਦੇ ਉੱਤੇ ਪਾਕਿਸਤਾਨ ਦੇ ਵਿੱਚ ਜਾ ਕੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣਨ ਵਾਲੀ ਔਰਤ ਦੀ ਵੀਡੀਓ ਵਿਵਾਦਾਂ ਦੇ ਵਿੱਚ ਵੀ ਹੈ ਤੇ ਇਹ ਨਵੀਂ ਵੀਡੀਓ ਚਰਚਾ ਦੇ ਵਿੱਚ ਵੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਘੁੰਮ ਰਹੀ ਹੈ। ਉਹਦੇ ਵਿੱਚ ਉਹ ਮੌਲਵੀ ਦੇ ਮੂਹਰੇ ਬੈਠੀ ਹੈ। ਮੌਲਵੀ ਇਹ ਗੱਲ ਪੁੱਛਦਾ ਜੀ ਕਿ ਕੀ ਤੂੰ ਆਪਣੀ ਮਰਜ਼ੀ ਨਾਲ ਇਸਲਾਮ ਕਬੂਲ ਕਰ ਰਹੀ ਆ? ਉਹ ਕਹਿੰਦੀ ਜੀ ਹਾਂ। ਮੌਲਵੀ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਜੀ ਕਿ ਤੂੰ ਆਪਣੀ ਮਰਜ਼ੀ ਨਾਲ ਨਿਕਾਹ ਕਰਵਾ ਰਹੀ ਆ? ਕਹਿੰਦੀ ਬਿਲਕੁਲ। ਮੌਲਵੀ ਨੂੰ ਇਹ ਪੁੱਛਦਾ ਜੀ ਕਿ ਤੂੰ ਇੱਥੇ ਰਹਿਣਾ ਚਾਹੁੰਦੀ ਆ? ਕਹਿੰਦੀ ਜੀ ਹਾਂ। ਮਤਲਬ ਇਹ ਆ ਕਿ ਉਹਦੇ ਨਾਲ ਕੋਈ ਧੋਖਾ ਨਹੀਂ ਹੋਇਆ, ਉਹ ਗੁੰਮਰਾਹ ਨਹੀਂ ਹੋਈ, ਉਹ ਕੋਈ ਬਿਮਾਰ ਨਹੀਂ ਹੋਈ। ਜਿਵੇਂ ਕਿ ਪਹਿਲਾਂ ਖਬਰਾਂ ਆਈਆਂ ਸੀ ਕਿ ਇੱਕ ਔਰਤ ਲਾਪਤਾ ਹੋ ਗਈ ਆ, ਉਹ ਕਿਤੇ ਐਉਂ ਨਾ ਹੋ ਗਿਆ ਹੋਵੇ, ਉਹਨੂੰ ਇਉਂ ਨਾ ਹੋ ਗਿਆ ਹੋਵੇ। ਇਹਨੂੰ ਇਸ਼ਕ ਦਾ ਭੂਤ ਚਿੰਬੜਿਆ ਸੀ ਤੇ ਇਹ ਗਈ ਜਥੇ ਦੇ ਵਿੱਚ ਬਾਬੇ ਦੇ ਦਰ ਦੇ ਦਰਸ਼ਨ ਕਰਨ ਦੇ ਲਈ, ਪਰ ਇਹਦੀ ਬਾਬੇ ਦੇ ਪ੍ਰਤੀ, ਇਹਦੀ ਉਸ ਧਰਤੀ ਦੇ ਪ੍ਰਤੀ, ਇਹਦੀ ਗੁਰੂ ਦੇ ਦਰਾਂ ਦੇ ਪ੍ਰਤੀ ਕੋਈ ਸ਼ਰਧਾ ਨਹੀਂ। ਇਹ ਤਾਂ ਸਿਰਫ ਤੇ ਸਿਰਫ ਇਸ ਧਰਮ ਦੇ ਨਾਂ ਦੇ ਉੱਤੇ, ਇਹ ਆਸਥਾ ਦੇ ਨਾਂ ਦੇ ਉੱਤੇ, ਇਹ ਸ਼ਰਧਾ ਦੇ ਬਨੌਟੀਪੁਣੇ ਦੇ ਨਾਂ ਦੇ ਉੱਤੇ ਤੇ ਇਹ ਤਾਂ ਇਸ਼ਕ ਪੁਗਾਉਣ ਦੇ ਲਈ ਗਈ ਸੀ। ਕਿਸੇ ਨੂੰ ਵੀ ਆਪਣਾ ਧਰਮ ਤਬਦੀਲ ਕਰਨ ਦਾ ਅਧਿਕਾਰ ਆ, ਕੋਈ ਵੀ ਕਿਸੇ ਨਾਲ ਵਿਆਹ ਜਾਂ ਨਿਕਾਹ ਕਰਵਾ ਸਕਦਾ, ਪਰ ਰੌਲਾ ਇਸ ਗੱਲ ਦਾ ਵੀ ਭਾਈ ਇਹ ਲੋਕ ਵਰਤਦੇ ਕਿਹੜੀ ਚੀਜ਼ ਨੂੰ, ਵਰਤਦੇ ਕਿਹੜੀ ਗੱਲ ਨੂੰ ਆ। ਇਸ ਔਰਤ ਨੇ ਯਾਨੀ ਕਿ ਸਰਬਜੀਤ ਕੌਰ ਨੇ ਧਰਮ ਨੂੰ ਵਰਤਿਆ, ਇਹਨੇ ਸ਼ਰਧਾ ਨੂੰ ਵਰਤਿਆ, ਇਹਨੇ ਆਸਥਾ ਨੂੰ ਵਰਤਿਆ, ਇਹਨੇ ਜਥੇ ਨੂੰ ਵਰਤਿਆ, ਇਹਨੂੰ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਨੂੰ ਵਰਤਿਆ, ਇਹਨੇ ਪ੍ਰਕਾਸ਼ ਪੁਰਬ ਨੂੰ ਵਰਤਿਆ, ਇਹਨੇ ਨਨਕਾਣਾ ਸਾਹਿਬ ਨੂੰ ਵਰਤਿਆ, ਇਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਰਤਿਆ। ਤੇ ਸਭ ਤੋਂ ਵੱਡਾ ਸਵਾਲ ਇਹ ਆ ਵੀ ਜਦੋਂ ਪੂਰੇ ਪੰਜਾਬ ਦੇ ਵਿੱਚੋਂ ਜਾਂ ਕਿਤੋਂ ਵੀ ਕਿਸੇ ਨੇ ਜਾਣਾ ਹੋਵੇ, ਕਿਸੇ ਨੇ ਪਾਸਪੋਰਟ ਜਮ੍ਹਾਂ ਕਰਵਾਉਣਾ ਹੋਵੇ ਜਥੇ ਦੇ ਲਈ, ਤਾਂ ਉਹ ਆਪਣੇ ਇਲਾਕੇ ਦੇ, ਆਪਣੇ ਖੇਤਰ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਪਰਕ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੂੰ ਪਾਸਪੋਰਟ ਦਿੰਦਾ। ਉਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਭਾਈ ਮੈਂ ਇਹਨੂੰ ਜਾਣਦਾ, ਤੇ ਫਿਰ ਉਹ ਪਾਸਪੋਰਟ ਸ਼੍ਰੋਮਣੀ ਕਮੇਟੀ ਤੱਕ ਪਹੁੰਚਦਾ। ਫਿਰ ਉਹਦੀ ਇਨਕੁਆਰੀ ਹੁੰਦੀ ਆ, ਪੁਲਿਸ ਇਨਕੁਆਰੀ ਕਰਦੀ ਆ ਵੀ ਇਹਦਾ ਕੋਈ ਅਪਰਾਧਿਕ ਰਿਕਾਰਡ ਤਾਂ ਨਹੀਂ, ਇਹਦਾ ਕੋਈ ਵਿਵਾਦ ਤਾਂ ਨਹੀਂ ਚੱਲਦਾ, ਇਸ ਬੰਦੇ ਦਾ ਪਿਛੋਕੜ ਕੀ ਆ, ਇਹ ਕੋਈ ਖਤਰਨਾਕ ਤਾਂ ਨਹੀਂ ਵਿਅਕਤੀ, ਇਹਦੇ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਜੁੜੀਆਂ। ਇਸ ਥਾਂ ਦੇ ਉੱਤੇ ਸਵਾਲ ਇਹ ਪੈਦਾ ਹੁੰਦਾ ਵੀ ਸਰਬਜੀਤ ਕੌਰ ਨੇ ਜਿਹਨੂੰ ਪਾਸਪੋਰਟ ਦਿੱਤਾ, ਉਸ ਬੰਦੇ ਦੀ ਇਹਦੇ ਨਾਲ ਕੀ ਜਾਣ ਪਛਾਣ ਸੀ, ਇਹਨੇ ਉਹਨੂੰ ਪਾਸਪੋਰਟ ਕਿਹੜੀ ਲਿਹਾਜ਼ ਦੇ ਵਿੱਚ ਦਿੱਤਾ ਤੇ ਉਹਨੇ ਅੱਗੇ ਕਿਵੇਂ ਪਹੁੰਚਾਤਾ। ਹੁਣ ਉਸ ਤੋਂ ਅਗਲੀ ਗੱਲ ਵੀ ਪੁਲਿਸ ਨੇ ਵੈਰੀਫਿਕੇਸ਼ਨ ਕਾਹਦੀ ਕੀਤੀ ਹੋਈ, ਜਿਹਦੇ ਉੱਤੇ ਤਿੰਨ ਤਿੰਨ ਪਰਚੇ ਦਰਜ ਰਹੇ ਹੋਣ, ਜਿਹਦਾ ਅਪਰਾਧਿਕ ਪਿਛੋਕੜ ਮੰਨਿਆ ਜਾਂਦਾ ਹੋਵੇ, ਤੇ ਉਹਨੂੰ ਕਿਸ ਤਰੀਕੇ ਨਾਲ ਕਲੀਅਰੈਂਸ ਮਿਲ ਗਈ ਆ। ਹੁਣ ਸਵਾਲ ਇਹ ਵੀ ਪੈਦਾ ਹੁੰਦਾ, ਜੇਕਰ ਪੁਲਿਸ ਨੇ ਵੀ ਇਸ ਮਾਮਲੇ 'ਚ ਕੁਝ ਨਹੀਂ ਕੀਤਾ, ਜੇਕਰ ਉਸ ਸੰਬੰਧਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਵੀ ਕੁਝ ਨਹੀਂ ਕੀਤਾ, ਇਹਦਾ ਮਤਲਬ ਇਹ ਤਾਂ ਨਹੀਂ ਵੀ ਵਿੱਚ ਵਿਚਾਲੇ ਕਿਤੇ ਸਾਰੇ ਮਿਲੇ ਹੋਏ ਆ। ਇਹ ਪਹਿਲੀ ਵਾਰ ਸਰਬਜੀਤ ਕੌਰ ਨੂਰ ਹੁਸੈਨ ਨਹੀਂ ਬਣੀ, ਇਸ ਤੋਂ ਪਹਿਲਾਂ ਵੀ ਇਸ਼ਕ ਦੇ ਵਿੱਚ ਚੂਰ ਹੋਈਆਂ ਕਈ ਪੰਜਾਬਣਾਂ ਇਸੇ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਗਈਆਂ।
ਵੀਹ ਸੌ ਤੇ ਅਠਾਰਾਂ ਦੀ ਗੱਲ ਸ਼ਾਇਦ ਤੁਸੀਂ ਭੁੱਲ ਗਏ ਹੋਵੋ। ਉਦੋਂ ਹੁਸ਼ਿਆਰਪੁਰ ਵੱਲ ਦੀ ਕਿਰਨ ਬਾਲਾ ਨਾਂ ਦੀ ਇੱਕ ਔਰਤ, ਜਿਹਦੇ ਤਿੰਨ ਬੱਚੇ ਸੀ ਤੇ ਘਰ ਵਾਲੇ ਦੀ ਮੌਤ ਹੋ ਗਈ ਸੀ, ਉਹ ਵਿਸਾਖੀ ਦੇ ਜਥੇ ਵਿੱਚ ਗਈ ਸੀ। ਉਹ ਪਾਕਿਸਤਾਨ ਦੇ ਵਿੱਚ ਪਹੁੰਚੀ, ਉੱਥੇ ਉਹਨੇ ਆਪਦੇ ਇੱਕ ਪ੍ਰੇਮੀ ਨਾਲ, ਆਪਦੇ ਆਸ਼ਿਕ ਦੇ ਨਾਲ ਨਿਕਾਹ ਕਰ ਲਿਆ ਤੇ ਉਹ ਬਣ ਗਈ ਸੀ ਜੀ ਕਿਰਨ ਬਾਲਾ ਤੋਂ ਆਮਨਾ ਬੀਬੀ। ਉਹਦੀਆਂ ਬੜੇ ਵੱਡੇ ਪੱਧਰ ਤੇ ਖਬਰਾਂ ਆਈਆਂ, ਕਿਉਂਕਿ ਉਹਦੇ ਸਹੁਰਾ ਸਾਹਿਬ ਨੇ ਇਹ ਦੋਸ਼ ਲਾਏ ਸੀ ਕਿ ਮੈਨੂੰ ਲੱਗਦਾ ਜੀ ਕਿ ਇਹ ਪਾਕਿਸਤਾਨ ਦੀਆਂ ਏਜੰਸੀਆਂ ਦੇ ਅੜਿੱਕੇ ਚੜ੍ਹ ਗਈ, ਇਹਨੂੰ ਉਹਨਾਂ ਨੇ ਕਿਡਨੈਪ ਕਰ ਲਿਆ, ਇਹਨੂੰ ਉਹਨਾਂ ਨੇ ਗੁੰਮਰਾਹ ਕਰ ਲਿਆ, ਇਹਨੂੰ ਇਹਨਾਂ ਨੇ ਆਪਣੇ ਨਾਲ ਜੋੜ ਲਿਆ। ਪਰ ਕਿਰਨ ਬਾਲਾ ਬਾਅਦ ਦੇ ਵਿੱਚ ਮੁੜ ਕੇ ਨਹੀਂ ਆਈ ਤੇ ਕਿਰਨ ਬਾਲਾ ਉਰਫ ਆਮਨਾ ਬੀਬੀ ਦੇ ਹੁਣ ਕੀ ਹਾਲਾਤ ਆ, ਇਹਦੇ ਬਾਰੇ ਸਾਨੂੰ ਪਤਾ ਨਹੀਂ ਆ। ਮਤਲਬ ਇਹ ਜੀ ਕਿ ਪਹਿਲੀ ਵਾਰ ਜਥੇ ਦੀ, ਪਹਿਲੀ ਵਾਰ ਧਾਰਮਿਕਤਾ ਦੀ, ਪਹਿਲੀ ਵਾਰ ਸਿੱਖੀ ਦੀ ਆਸਥਾ ਦੀ ਦੁਰਵਰਤੋਂ ਨਹੀਂ ਹੋਈ। ਇਸ ਤੋਂ ਪਹਿਲਾਂ ਵੀ ਆਪਦੇ ਇਸ਼ਕ ਨੂੰ ਪੁਗਾਉਣ ਦੇ ਲਈ, ਆਪਣੀਆਂ ਕਹਿ ਦਈਏ ਮਸਤੀਆਂ ਦੇ ਲਈ, ਆਪਣੀ ਮਟਰਗਸ਼ਤੀ ਦੇ ਲਈ, ਆਪਣੀ ਆਸ਼ਕੀ ਨੂੰ ਪੂਰਨ ਦੇ ਲਈ ਇਸ ਤਰੀਕੇ ਦੀਆਂ ਹਰਕਤਾਂ ਹੁੰਦੀਆਂ ਰਹੀਆਂ। ਤੁਹਾਨੂੰ ਚੇਤੇ ਹੋਣਾ ਵੀਹ ਸੌ ਚੌਵੀ ਦੇ ਵਿੱਚ ਜਸਪ੍ਰੀਤ ਕੌਰ ਨਾਂ ਦੀ ਇੱਕ ਕੁੜੀ ਇਸੇ ਤਰੀਕੇ ਦੇ ਨਾਲ ਹੀ ਪਾਕਿਸਤਾਨ ਦੇ ਵਿੱਚ ਗਈ ਸੀ। ਉਹ ਵੀ ਧਾਰਮਿਕ ਯਾਤਰਾ ਦੇ ਨਾਂ ਤੇ ਗਈ ਸੀ। ਉਹ ਜਸਪ੍ਰੀਤ ਕੌਰ ਤੋਂ ਜੈਨਬ ਬਣ ਗਈ ਸੀ। ਉਹ ਮਿਲੀ ਸੀ ਜਰਮਨੀ ਦੇ ਵਿੱਚ। ਜਰਮਨੀ ਦੇ ਵਿੱਚ ਉਹ ਆਪਦੇ ਆਸ਼ਿਕ ਨੂੰ ਮਿਲੀ। ਪਾਕਿਸਤਾਨ ਦਾ ਮੁੰਡਾ ਇੱਕ ਜਰਮਨੀ ਦੇ ਵਿੱਚ ਗਿਆ ਸੀ। ਇਹ ਲੁਧਿਆਣਾ ਵਾਲੇ ਦੀ ਕੁੜੀ ਹੈ ਜਸਪ੍ਰੀਤ ਕੌਰ। ਇਹ ਜਰਮਨੀ ਦੇ ਵਿੱਚ ਪਾਕਿਸਤਾਨੀ ਮੁੰਡੇ ਨੂੰ ਮਿਲੀ, ਉੱਥੇ ਇਹਨਾਂ ਦੋਵਾਂ ਦਾ ਇਸ਼ਕ ਹੋ ਗਿਆ। ਉਹਨੇ ਇਹਨੂੰ ਇਹ ਗੱਲ ਕਹੀ ਜੀ ਕਿ ਕਦੇ ਪਾਕਿਸਤਾਨ ਦੇ ਵਿੱਚ ਆਈ, ਹੋਰ ਕੋਈ ਰਾਹ ਨਹੀਂ ਸੀ। ਇਹਨੇ ਫਿਰ ਧਾਰਮਿਕ ਯਾਤਰਾ ਦਾ ਵੀਜ਼ਾ ਲਿਆ। ਧਾਰਮਿਕ ਯਾਤਰਾ ਦੇ ਨਾਂ ਦੇ ਉੱਤੇ ਇਹਨੇ ਇਸ਼ਕ ਪੁਗਾਇਆ ਤੇ ਫਿਰ ਇਹ ਬਣ ਗਈ ਸੀ ਜਸਪ੍ਰੀਤ ਕੌਰ ਤੋਂ ਜੈਨਬ। ਤੇ ਫਿਰ ਇਹਦੀਆਂ ਬਹੁਤ ਸਾਰੀਆਂ ਖਬਰਾਂ ਆਈਆਂ। ਹੁਣ ਵੀ ਕਹਿੰਦੇ ਵੀ ਸ਼ਾਇਦ ਇਹ ਜਰਮਨੀ ਦੇ ਵਿੱਚ ਰਹਿੰਦੇ ਆ, ਇਹ ਦੋਵੇਂ ਜਾਣੇ ਯਾਨੀ ਕਿ ਮੀਆਂ ਬੀਵੀ ਉੱਥੇ ਰਹਿੰਦੇ ਆ। ਸਾਨੂੰ ਕਿਸੇ ਦੇ ਇਸ਼ਕ ਦੇ ਉੱਤੇ ਸਮੱਸਿਆ ਨਹੀਂ ਆ। ਉਹਦੀ ਮਰਜ਼ੀ ਕਿਸੇ ਨਾਲ ਇਸ਼ਕ ਕਰੇ ਨਾ ਕਰੇ, ਸਰਬਜੀਤ ਕੌਰ ਜੋ ਮਰਜ਼ੀ ਕਰੇ ਉਹ ਉਹਦੀ ਨਿੱਜੀ ਜ਼ਿੰਦਗੀ ਆ। ਉਹ ਇੱਥੇ ਜੋ ਮਰਜ਼ੀ ਕਰੇ ਉਹਦੀ ਜ਼ਿੰਦਗੀ, ਉਹ ਪਾਕਿਸਤਾਨ ਜਾ ਕੇ ਜੋ ਮਰਜ਼ੀ ਕਰੇ ਇਹ ਉਹਦੀ ਜ਼ਿੰਦਗੀ। ਉਹ ਇੱਕ ਦੇ ਕੋਲੇ ਜਾਂਦੀ ਆ, ਦੋਵਾਂ ਕੋਲੇ ਜਾਂਦੀ, ਸਾਨੂੰ ਇਹਦਾ ਕੋਈ ਇਤਰਾਜ਼ ਨਹੀਂ ਆ। ਉਹ ਕਿਹੜੇ ਧਰਮ ਨੂੰ ਛੱਡ ਕੇ ਕਿਹੜੇ ਧਰਮ ਦੇ ਵਿੱਚ ਜਾਂਦੀ ਆ, ਸਾਨੂੰ ਇਹਦੇ ਉੱਤੇ ਵੀ ਕੋਈ ਇਤਰਾਜ਼ ਨਹੀਂ ਆ। ਇਤਰਾਜ਼ ਸਿਰਫ ਇਸ ਗੱਲ ਦਾ ਕਿ ਤੁਹਾਡੀਆਂ ਇਹਨਾਂ ਹਰਕਤਾਂ ਦੇ ਕਰਕੇ, ਤੁਹਾਡੇ ਇਸ ਫਰੇਬ ਦੇ ਕਰਕੇ, ਤੁਹਾਡੇ ਇਸ ਧੋਖੇ ਦੇ ਕਰਕੇ, ਤੁਹਾਡੀ ਇਸ ਤਰੀਕੇ ਦੀ ਮਾੜੀ ਹਰਕਤ ਦੇ ਕਰਕੇ ਭਵਿੱਖ ਦੇ ਵਿੱਚ ਬਾਕੀ ਲੋਕ ਜਿਹੜੇ ਕਿ ਸਿਰਫ ਤੇ ਸਿਰਫ ਸ਼ਰਧਾ ਵਾਸੀ ਪਾਕਿਸਤਾਨ ਦੇ ਵਿੱਚ ਜਾਣਾ ਚਾਹੁੰਦੇ ਆ, ਗੁਰਧਾਮਾਂ ਦੇ ਦਰਸ਼ਨ ਕਰਨੇ ਚਾਹੁੰਦੇ ਆ, ਉਹਨਾਂ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਣਾ। ਤੁਸੀਂ ਤਾਂ ਆਪਦਾ ਇਸ਼ਕ ਪੁਗਾ ਲਿਆ, ਤੁਹਾਡਾ ਤਾਂ ਇੱਕ ਖਾਸ ਏਜੰਡਾ ਸੀ ਕਿ ਉੱਦਾਂ ਸਾਡਾ ਵੀਜ਼ਾ ਲੱਗਣਾ ਨਹੀਂ, ਇੱਥੇ ਜਥੇ ਦੇ ਵਿੱਚ ਜਾਇਆ ਜਾ ਸਕਦਾ। ਤੁਸੀਂ ਆਪਦੇ ਮਕਸਦ ਦੇ ਵਿੱਚ ਸੰਪੂਰਨ ਕਰ ਲਿਆ ਸਾਰਾ ਕੁਝ, ਪਰ ਆਮ ਲੋਕਾਂ ਦਾ ਕੀ ਕਸੂਰ ਆ? ਪਿਛਲੇ ਲੰਮੇ ਸਮੇਂ ਤੋਂ ਦੋਹਾਂ ਦੇਸ਼ਾਂ ਦੇ ਸੰਬੰਧ ਜਿਵੇਂ ਚੱਲਦੇ ਆ, ਜਿਵੇਂ ਵੀਜ਼ੇ ਰੁਕੇ ਰਹੇ ਆ, ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਅੱਜ ਤੱਕ ਬੰਦ ਆ, ਜਿਸ ਤਰੀਕੇ ਦੇ ਨਾਲ ਪਹਿਲਗਾਮ ਤੋਂ ਬਾਅਦ ਹੁਣ ਇਹ ਜੱਥਾ ਗਿਆ ਸੀ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਲਈ, ਤੇ ਇਹ ਚਾਰ ਨਵੰਬਰ ਨੂੰ ਗਿਆ ਸੀ ਤੇ ਨੌ ਦਸ ਦਿਨ ਬਾਅਦ ਇਹ ਜਥਾ ਵਾਪਸ ਆ ਗਿਆ ਸੀ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਦੇ ਵਿੱਚ ਗਿਆ ਸੀ। ਉੱਨੀ ਸੌ ਬੱਤੀ ਲੋਕਾਂ ਦਾ ਇਹ ਜਥਾ ਸੀ, ਉੱਨੀ ਸੌ ਬੱਤੀ ਸ਼ਰਧਾਲੂਆਂ ਦਾ। ਇਹਦੇ ਵਿੱਚੋਂ ਸਿਰਫ ਇੱਕ ਨਹੀਂ ਆਈ।
ਉੱਨੀ ਸੌ ਇਕੱਤੀ ਜਣੇ ਵਾਪਸ ਆ ਗਏ, ਇੱਕ ਨਹੀਂ ਆਈ ਤੇ ਇਹ ਸਰਬਜੀਤ ਕੌਰ ਆ। ਇਹ ਸਰਬਜੀਤ ਕੌਰ ਹੁਣ ਨੂਰ ਹੁਸੈਨ ਆ। ਦੁਨੀਆ ਭਰ ਦੇ ਵਿੱਚ ਵਸਦੀ ਸੰਗਤ ਇਹ ਚਾਹੁੰਦੀ ਆ ਕਿ ਅਸੀਂ ਇੱਕ ਵਾਰ ਜ਼ਿੰਦਗੀ ਦੇ ਵਿੱਚ ਬਾਬੇ ਨਾਨਕ ਦੇ ਦਰ ਦੇ ਉੱਤੇ ਜਾ ਕੇ ਆਈਏ, ਨਨਕਾਣਾ ਸਾਹਿਬ ਜਾ ਕੇ ਆਈਏ, ਅਸੀਂ ਗੁਰਦੁਆਰਾ ਡੇਰਾ ਸਾਹਿਬ ਦੇ ਦਰਸ਼ਨ ਕਰਕੇ ਆਈਏ, ਅਸੀਂ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਕਰਕੇ ਆਈਏ, ਅਸੀਂ ਹੋਰ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਆਈਏ। ਪਰ ਇੱਥੇ ਸਰਬਜੀਤ ਕੌਰ ਵਰਗੀਆਂ ਜਾਂ ਸਰਬਜੀਤ ਕੌਰ ਵਰਗੇ ਬਹੁਤ ਸਾਰੇ ਆ ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਆਸਥਾ ਨੂੰ ਸੱਟ ਮਾਰੀ ਆ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਕਈ ਵੱਡੇ ਸਵਾਲ ਖੜੇ ਕੀਤੇ ਆ। ਇਹਨਾਂ ਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਂਦੇ ਸਮੇਂ 'ਚ ਕੀ ਕਵੇ? ਕਿਸੇ ਬੰਦੇ ਦੇ ਪ੍ਰਤੀ ਕੋਈ ਅੰਦਾਜ਼ਾ ਇਵੇਂ ਲੱਗ ਨਹੀਂ ਸਕਦਾ ਕਿ ਭਾਈ ਇਹ ਭਵਿੱਖ ਦੇ ਵਿੱਚ ਕੱਲ ਨੂੰ ਕਿਹੜਾ ਚੰਦ ਚਾੜੂਗਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਦੁਨੀਆ ਦੇ ਵਿੱਚ ਇਹ ਪਤਾ ਜੀ ਕਿ ਮੰਗਲ ਗ੍ਰਹਿ ਤੇ ਪਾਣੀ ਹੈ ਕਿ ਨਹੀਂ ਹੈ, ਚੰਦ ਦੇ ਉੱਤੇ ਮਨੁੱਖ ਦਾ ਵਸੇਬਾ ਹੋ ਸਕਦਾ ਕਿ ਨਹੀਂ ਹੋ ਸਕਦਾ, ਪਰ ਇਹ ਨਹੀਂ ਪਤਾ ਹੁੰਦਾ ਜੀ ਕਿ ਇਹਨੇ ਕੀ ਕਰਨਾ, ਇਹਦੇ ਮਨ ਦੇ ਵਿੱਚ ਮੇਰੇ ਪ੍ਰਤੀ ਕੀ ਆ। ਤੇ ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਮਨ ਦੇ ਵਿੱਚ ਕੀ ਸੀ, ਇਹਦੇ ਬਾਰੇ ਵੀ ਹੁਣ ਪਤਾ ਲੱਗਾ, ਇਹਦੇ ਬਾਰੇ ਪਹਿਲਾਂ ਪਤਾ ਨਹੀਂ ਲੱਗਿਆ। ਉਹਦੇ ਟੱਬਰ ਦੇ ਵੱਲੋਂ ਕੋਈ ਉੱਤਰ ਨਹੀਂ ਦਿੱਤਾ ਜਾ ਰਿਹਾ। ਤਲਵੰਡੀ ਚੌਧਰੀਆਂ ਦੀ ਪੁਲਿਸ ਇਹ ਗੱਲ ਕਹਿੰਦੀ ਜੀ ਕਿ ਅਸੀਂ ਇਹਦਾ ਪੁਰਾਣਾ ਰਿਕਾਰਡ ਫਰੋਲ ਰਹੇ ਹਾਂ, ਰਿਕਾਰਡ ਦੇ ਵਿੱਚੋਂ ਕੁਝ ਨਿਕਲਣਾ ਨਹੀਂ ਨਿਕਲਣਾ ਮੈਨੂੰ ਪਤਾ ਨਹੀਂ। ਉਹਦਾ ਨਿਕਾਹਨਾਮਾ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ। ਗੱਲ ਫਿਰ ਇੱਥੇ ਆ ਕੇ ਮੁੱਕਦੀ ਆ, ਬੜੀ ਵਾਰ ਪਾਕਿਸਤਾਨ ਦੀਆਂ ਕੁੜੀਆਂ ਨੇ ਇਧਰਲੇ ਪਾਸੇ ਆ ਕੇ ਨਿਕਾਹ ਕਰਵਾਇਆ, ਵਿਆਹ ਕਰਵਾਇਆ, ਤੇ ਬੜੀ ਵਾਰ ਇਧਰਲੀਆਂ ਕੁੜੀਆਂ ਨੇ ਉਧਰ ਜਾ ਕੇ ਨਿਕਾਹ ਕਰਵਾ ਲਿਆ। ਫਿਰ ਇਤਰਾਜ਼ ਕੋਈ ਨਹੀਂ ਕਿ ਭਾਈ ਉਧਰਲੇ ਪਾਸੇ ਜਾ ਕੇ ਸਰਬਜੀਤ ਕੌਰ ਕਰਾਵੇ ਨਿਕਾਹ, ਉਧਰਲੇ ਪਾਸੇ ਜਸਪ੍ਰੀਤ ਕੌਰ ਕਰਾਵੇ, ਉਧਰਲੇ ਪਾਸੇ ਕਿਰਨ ਬਾਲਾ ਕਰਾਵੇ, ਉਧਰਲੇ ਪਾਸਿਓਂ ਕੋਈ ਇੱਧਰ ਆ ਕੇ ਕਰਾਵੇ, ਪਰ ਤੁਹਾਡਾ ਤਰੀਕਾ ਜਾਇਜ਼ ਹੋਣਾ ਚਾਹੀਦਾ। ਤੁਹਾਡਾ ਤਰੀਕਾ ਨਜਾਇਜ਼ ਆ। ਤੁਹਾਡਾ ਨਿਕਾਹ ਨਜਾਇਜ਼ ਨਹੀਂ ਅਸੀਂ ਮੰਨਦੇ, ਤੁਹਾਡੀ ਨਿੱਜੀ ਜ਼ਿੰਦਗੀ ਦੇ ਫੈਸਲੇ ਆ। ਤੁਸੀਂ ਧਰਮ ਬਦਲ ਲਿਆ, ਇਹ ਸਾਨੂੰ ਕੋਈ ਇਤਰਾਜ਼ ਨਹੀਂ ਆ, ਇਹ ਤੁਹਾਡੀ ਸ਼ਖਸੀ ਆਜ਼ਾਦੀ ਆ। ਧਰਮ ਬਹੁਤ ਸਾਰੇ ਲੋਕ ਪਰਪੱਕ ਹੁੰਦੇ ਆ, ਬਹੁਤ ਸਾਰੇ ਬਦਲਦੇ ਵੀ ਆ, ਇਹ ਸਭ ਦੇ ਆਪੋ ਆਪਣੇ ਮਨ ਦੇ ਰੰਗ ਆ। ਪਰ ਜਿਹੜਾ ਤੁਸੀਂ ਆਪਦੀ ਮਨਮਸਤੀ ਦੇ ਲਈ ਕੁਝ ਕਰਦੇ ਆ, ਉਹਦੇ ਕਰਕੇ ਭਵਿੱਖ ਦੇ ਵਿੱਚ ਹੋਰਨਾਂ ਦੇ ਰਾਹ ਦੇ ਵਿੱਚ ਕੋਈ ਰੋੜੇ ਨਾ ਆਉਣ। ਸਵਾਲ ਇਹ ਆ, ਏਜੰਸੀਆਂ ਉੱਥੋਂ ਆਉਣ ਵਾਲਿਆਂ ਨੂੰ, ਜਿਹੜੇ ਕਿ ਬੰਦੇ ਚੰਗੇ ਭਲੇ ਵੀ ਆ, ਉਹਨਾਂ ਨੂੰ ਸਵਾਲ ਕਰਦੀਆਂ ਕਿ ਭਾਈ ਤੁਸੀਂ ਕਿਹਨੂੰ ਮਿਲ ਕੇ ਆਏ ਆ, ਤੁਸੀਂ ਕਿਹਨੂੰ ਦੇਖ ਕੇ ਆਏ ਆ, ਤੁਸੀਂ ਕਿਉਂ ਗਏ ਸੀ, ਤੁਸੀਂ ਕਿੱਥੇ ਕਿੱਥੇ ਗਏ ਸੀ। ਇਹ ਸਵਾਲ ਆਉਂਦੇ ਸਮੇਂ ਦੇ ਵਿੱਚ ਹੋਰ ਵੱਧ ਸਕਦੇ ਆ। ਤੇ ਮੇਰਾ ਸਭ ਤੋਂ ਵੱਡਾ ਸਵਾਲ ਇਹ ਆ ਕਿ ਜਦੋਂ ਫੇਸਬੁੱਕ ਦੇ ਉੱਤੇ ਜਾਂ ਫੋਨ ਦੇ ਉੱਤੇ ਇੰਨੇ ਲੰਮੇ ਸਮੇਂ ਤੋਂ, ਨੌ ਨੌ ਸਾਲਾਂ ਤੋਂ ਕੋਈ ਔਰਤ ਉਧਰਲੇ ਪਾਸੇ ਗੱਲਾਂ ਕਰ ਰਹੀ ਆ, ਤਾਂ ਇੱਥੇ ਏਜੰਸੀਆਂ ਕੀ ਕਰਦੀਆਂ ਸੀ? ਸਵਾਲ ਇਹ ਆ। ਜੇਕਰ ਕੋਈ ਬੰਦਾ ਦੋ ਮਹੀਨੇ ਗੱਲ ਕਰੇ ਕਿਸੇ ਆਪਦੇ ਭੈਣ ਭਰਾ ਦੇ ਨਾਲ ਵੀ, ਉਦੋਂ ਤਾਂ ਸਵਾਲ ਖੜੇ ਹੋ ਜਾਂਦੇ, ਪਰ ਨੌ ਸਾਲਾਂ ਵਿੱਚ ਸਵਾਲ ਕਿਉਂ ਨਹੀਂ ਖੜਾ ਹੋਇਆ? ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਭਾਈ ਇਹ ਸੰਪਰਕ ਦੇ ਵਿੱਚ ਕਿਵੇਂ ਆ।